Sangrur ਦੇ ਮੂਣਕ ਇਲਾਕੇ ਦੇ ਵਿੱਚ ਘੱਗਰ ਨਦੀ 'ਚ ਵੱਧ ਰਹੇ ਪਾਣੀ ਨੇ ਇਲਾਕੇ ਦੇ ਲੋਕਾਂ ਦੀਆਂ ਚਿੰਤਾ ਵਧਾਈਆਂ ਨੇ ਤੇ ਇਲਾਕੇ ਦੇ ਵਿਧਾਇਕ ਅਤੇ ਪੂਰਾ ਪ੍ਰਸ਼ਾਸਨਿਕ ਅਮਲਾ ਜਾਇਜ਼ਾ ਲੈਣ ਦੇ ਲਈ ਘੱਗਰ ਦੇ ਕਿਨਾਰਿਆਂ ਤੇ ਪਹੁੰਚਿਆ ਹੈਗਾ। ਉੱਪਰ ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਦੀਆਂ ਭਰੀਆਂ ਹੋਈਆਂ ਟਰਾਲੀਆਂ ਨੇ ਜਿਹੜੀਆਂ ਉਹ ਲਗਾਤਾਰ ਪਹੁੰਚ ਰਹੀਆਂ ਨੇ, ਕਿਉਂਕਿ ਜਿਹੜੇ ਕਿਨਾਰੇ ਜਿੱਥੋਂ ਜਿੱਥੋਂ ਕਮਜ਼ੋਰ ਨੇ ਉਸ ਕਿਨਾਰਿਆਂ ਦੇ ਉੱਪਰ ਜਿਹੜੀ ਮਿੱਟੀ ਪਾ ਕੇ ਬੰਨ੍ਹ ਮਜ਼ਬੂਤ ਕੀਤਾ ਜਾਵੇ। ਕੱਲ ਰਾਤ ਤੋਂ ਪਹਿਲਾਂ ਘੱਗਰ ਦੇ ਵਿੱਚ ਪਾਣੀ ਬਿਲਕੁਲ ਖੜਾ ਸੀ, ਬਿਲਕੁਲ ਸ਼ਾਂਤ ਸੀ, ਪਰ ਲੇਕਿਨ ਰਾਤ ਤੋਂ ਬਾਅਦ ਪਾਣੀ ਕਈ ਫੁੱਟ ਵਧਿਆ। ਜਿਹੜਾ ਖਨੌਰੀ ਦੇ ਵਿੱਚ ਜਿੱਥੇ ਘੱਗਰ ਦਾ ਜਿਹੜਾ ਪਾਣੀ ਦਾ ਪੱਧਰ ਚੈੱਕ ਕੀਤਾ ਜਾਂਦਾ, ਉੱਥੇ 729 ਫੁੱਟ ਦੇ ਉੱਪਰ ਜਿਹੜਾ ਪਾਣੀ ਜਿਹੜਾ ਇਹ ਪਹੁੰਚਿਆ ਹੈਗਾ। ਪਿਛਲੀ ਵਾਰ ਇਸ ਜਗ੍ਹਾ ਤੋਂ ਉੱਪਰੋਂ ਘੱਗਰ ਟੁੱਟਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਬੋਰੀਆਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ। ਮੈਂ ਕੈਮਰਾਮੈਨ ਨੂੰ ਚਾਹੂੰਗਾ ਕਿ ਇੱਥੇ ਇਸ ਜਗ੍ਹਾ ਤੋਂ ਉੱਪਰੋਂ ਘੱਗਰ ਦੇ ਵਿੱਚ ਲਗਭਗ 200 ਫੁੱਟ ਚੌੜਾ ਪਾੜ ਪਿਆ ਸੀ। ਇਹ ਮਕਰੌੜ ਸਾਹਿਬ ਪਿੰਡ ਹੈ ਸਾਹਮਣੇ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਦੇ ਜਿਹੜੇ ਗੱਟੇ ਨੇ ਜਿਹੜੇ ਉਹ ਭਰ ਕੇ ਰੱਖੇ ਗਏ ਨੇ, ਤਾਂ ਜੋ ਅਗਰ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਪਾਣੀ ਜ਼ਿਆਦਾ ਵੱਧਦਾ ਹੈਗਾ, ਤਾਂ ਉਹ ਮਿੱਟੀ ਦੇ ਗੱਟਿਆਂ ਨੂੰ ਜਿਹੜਾ ਵਰਤਿਆ ਜਾਵੇ। ਦੂਜੇ ਪਾਸੇ ਟਰਾਲੀਆਂ ਨੇ ਜਿਹੜੀਆਂ ਉਹ ਮਿੱਟੀ ਦੀਆਂ ਭਰ ਭਰ ਜਿਹੜੀਆਂ ਆ ਰਹੀਆਂ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਅੱਜ ਪਹਿਲੀ ਵਾਰ ਜੀ ਪਾਣੀ ਦਾ ਪੱਧਰ ਲਗਾਤਾਰ ਵਧਿਆ, ਥੋੜਾ ਥੋੜਾ ਡਰਾਉਣ ਲੱਗਿਆ ਹੈਗਾ?
ਬਾਈ ਜੀ, ਇਹ ਪਾਣੀ ਜਿਹੜਾ ਅੱਜ ਚਾਲੂ ਹੋਇਆ, ਕੱਲ ਪਾਣੀ ਇੱਥੇ ਬਹੁਤ ਘੱਟ ਸੀਗਾ ਤੇ ਅਸੀਂ ਤਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਦਾ ਤੇ ਸਾਡੇ ਐਮਐਲਏ ਸਾਹਿਬ ਵਰਿੰਦਰ ਗੋਇਲ ਜੀ ਹਲਕਾ ਲਹਿਰਾ ਗਾਗਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਭਗਵੰਤ ਮਾਨ ਜੀ ਕੋਲ ਮੁੱਦਾ ਉਠਾਇਆ ਘੱਗਰ ਦਾ। ਅੱਜ ਤੱਕ ਕਿਸੇ ਵੀ ਮੰਤਰੀ ਨੇ, ਕਿਸੇ ਵੀ ਸਰਕਾਰ ਨੇ ਇਹ ਮੁੱਦਾ ਨਹੀਂ ਉਠਾਇਆ। ਅਸੀਂ ਇਹਨਾਂ ਦੇ ਕੰਮਾਂ ਦੇ ਉੱਤੇ ਅਸੀਂ ਇਹਨਾਂ ਨਾਲ ਹਾਂਜੀ ਹਾਂ, ਇਹ 15-15 ਫੁੱਟ ਜਿਹੜੇ ਚੌੜੇ ਕਰਤੇ, ਪਹਿਲਾਂ 5-4 ਫੁੱਟ ਚੌੜਾ ਸੀਗਾ ਬੰਦ, ਹਰ ਸਾਲ ਟੁੱਟ ਜਾਂਦੀ ਆ।
ਤੁਸੀਂ ਕਹਿ ਰਹੇ ਹੋ ਕਿ ਚੌੜਾ ਕਰਤੀਆਂ ਸੜਕ ਕਿਨਾਰੇ ਨੂੰ,
ਪਿਛਲੇ ਸਾਲ ਜੀ।
ਪਰ ਲੱਗਦਾ ਕਿ ਜਿਵੇਂ ਹੁਣ ਅੱਜ ਪਹਿਲੀ ਵਾਰ ਪਾਣੀ ਵਧਿਆ ਹੈਗਾ ਕਿ ਲਗਾਤਾਰ ਜੇ ਅਗਰ ਪਾਣੀ ਹੁੰਦਾ ਤਾਂ ਹੋਰ ਵਧਿਆ। ਪਿਛਲੀ ਵਾਰ ਤਾਂ ਬਹੁਤ ਵੱਡਾ ਨੁਕਸਾਨ ਹੋਇਆ ਸੀ, ਲਗਭਗ 53 ਥਾਵਾਂ ਤੋਂ ਘੱਗਰ ਪੂਰਾ ਖਿਲਰ ਗਿਆ ਸੀ।
ਪਰ ਸਰਕਾਰ ਕਨੀਓ ਤਾਂ ਦੇਖੋ ਪੂਰਾ ਮਜ਼ਬੂਤ ਬੰਦ ਕੀਤੇ ਨੇ, ਬਾਕੀ ਦੇਖੋ ਅੱਗੇ ਮਾਲਕ ਦੀ ਉਹ ਹੈ। ਤੇ ਘੱਗਰ ਵੀ ਕਹਿਣ ਦਾ ਮਤਲਬ ਵੀ ਪਹਿਲਾਂ ਚੌੜਾ ਘੱਟ ਹੁੰਦਾ ਤਾਂ ਟੁੱਟਦਾ ਸੀਗਾ, ਐਤਕੀ 15 ਫੁੱਟ ਚੌੜਾ ਹੈ, ਐਤਕੀ ਵੀ ਕਹਿਣ ਦਾ ਮਤਲਬ ਕੋਈ ਸੰਭਾਵਨਾ ਨਹੀਂ ਟੁੱਟਣ ਦੀ। ਤੇ ਇਹ ਸਾਰਾ ਹੀ ਲੈ ਕੇ ਮਕਰੌੜ ਸਾਹਿਬ ਤੋਂ ਕੜੈਲ ਤੱਕ ਬੰਦ ਚੌੜਾ ਚੱਲ ਰਿਹਾ, ਲਗਾਤਾਰ ਕੰਮ ਚੱਲ ਰਿਹਾ ਤੇ ਪ੍ਰਸ਼ਾਸਨ ਦੀ ਵਧੀਆ।
ਜੀ ਬਿਲਕੁਲ, ਸਾਫ਼ ਤੌਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਥੋੜਾ ਵਧਣ ਦੇ ਨਾਲ ਪੂਰਾ ਪ੍ਰਸ਼ਾਸਨਿਕ ਅਮਲਾ ਲੈ ਕੇ ਇਲਾਕੇ ਦੇ ਵਿਧਾਇਕ, ਐਸਡੀਐਮ ਤੇ ਲੋਕ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ, ਉਹਨਾਂ ਨੇ ਜਾਇਜ਼ਾ ਲਿਆ। ਭਾਵੇਂ ਕਿ ਪਾਣੀ ਦਾ ਲੈਵਲ ਹਜੇ ਬਹੁਤ ਨੀਚੇ ਹੈਗਾ, ਅਗਰ ਗੱਲ ਕੀਤਾ ਜਾਵੇ ਤਾਂ ਤਕਰੀਬਨ ਜਿਹੜਾ ਖਤਰੇ ਦਾ ਨਿਸ਼ਾਨ ਆ ਉਹ ਹਜੇ 20 ਫੁੱਟ ਹੋਰ ਉੱਪਰ ਹੈਗਾ, ਪਰ ਲੇਕਿਨ ਜਦੋਂ ਹਿਮਾਚਲ ਦੇ ਵਿੱਚ ਪਾਣੀ ਬਰਸਾਤ ਹੁੰਦੀ ਹੈ ਤਾਂ ਪਾਣੀ ਜਿਹੜਾ ਘੱਗਰ ਦੇ ਵਿੱਚ ਆਉਂਦਾ ਤਾਂ ਲਗਾਤਾਰ ਪਾਣੀ ਵੱਧ ਜਾਂਦਾ ਹੈ। ਪਿਛਲੀ ਵਾਰ 7-8 ਜੁਲਾਈ ਨੂੰ ਹੋਈ ਘੱਗਰ ਦਾ ਜਿਹੜਾ ਕਿਨਾਰੇ ਸੀ ਜਿਹੜੇ ਉਹ ਟੁੱਟ ਚੁੱਕੇ ਸੀ। ਵਿੱਕੀ ਭੁੱਲਰ, ਮਕਰੌੜ ਸਾਹਿਬ, ਮੂਨਕ, ਸੰਗਰੂਰ।